ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ bhalwan tractor patiala। ਦੋਸਤੋ, ਤੇ ਮੇਰਾ ਨਾਮ ਹੈ ਸੰਦੀਪ ਸਿੰਘ। ਅੱਜ ਇੱਕ ਟਰੈਕਟਰ ਤੁਹਾਨੂੰ ਦਿਖਾਉਣ ਦੇ 843 XM ਸਵਰਾਜ 2020 ਮਾਡਲ ਦਾ। ਤਾਂ ਟਰੈਕਟਰ ਇੱਕ ਪਾਸੇ 25 ਮਾਡਲ ਨਵਾਂ ਕੋਰਾ ਲੈ ਕੇ ਖੜਾ ਲਿਓ ਟਰੈਕਟਰ, ਤੇ ਇੱਕ ਪਾਸੇ ਇਹ ਖੜਾ ਲਿਓ ਟਰੈਕਟਰ। ਇੰਨਾ ਸਾਫ਼ ਬਾਈ ਜੀ ਟਰੈਕਟਰ ਆ। ਔਰ ਰੇਂਜ ਦੱਸੂਗਾ ਤੁਹਾਨੂੰ, ਬਿਲਕੁਲ ਵਾਜਬ ਕੀਮਤ ਵਾਲੇ ਟਰੈਕਟਰ ਆਪਾਂ ਪਾਉਣ ਦੇ ਆਪਣੇ ਪੇਜ ਤੇ, ਤੇ ਪੇਜ ਨੂੰ ਫੋਲੋ ਕਰ ਲਓ। ਸਾਡਾ ਫੋਨ ਨੰਬਰ ਆ 9814504323। ਹਾਲੇ ਤੱਕ ਨਟ ਟੂ ਨਟ ਕੰਪਨੀ ਫਿਟਿੰਗ ਆ ਟਰੈਕਟਰ ਦਾ, ਨਟ ਟੂ ਨਟ। ਇੱਕ 13 ਨੰਬਰ ਦਾ ਨਟ ਵੀ ਟਰੈਕਟਰ ਦਾ ਖੁੱਲਿਆ ਨਹੀਂਗਾ। ਮੈਂ ਸਾਰੇ ਨਟ ਬੋਲਟ, ਨੋਜ਼ਲ, ਪਾਈਪਾਂ ਸਾਰੀਆਂ ਤੁਹਾਨੂੰ ਦਿਖਾਉਣ ਦਿਆਂ। ਚਾਰ ਸਿਲੰਡਰ ਇੰਜਣ, ਤੁਸੀਂ ਲਾ ਲਓ 585 ਦਾ ਕਿੰਨਾ ਜ਼ੋਰ ਹੋਊਗਾ। ਆਮ ਸਵਰਾਜ ਤਿੰਨ ਸਿਲੰਡਰ ਆਉਂਦਾ, ਇਹ ਚਾਰ ਸਿਲੰਡਰ ਟਰੈਕਟਰ ਆ। ਪਿਛਲਾ ਹਿੱਸਾ ਸਵਰਾਜ ਦਾ ਤੇਲ ਬ੍ਰੇਕਾਂ ਡੱਡੂ ਟਾਪੇ ਵਾਲਾ, ਜਿਹੜੇ ਹੁਣ ਨਵੇਂ ਮਾਡਲ ਦਾ ਟੌਪ, ਇਸ ਤੋਂ ਉੱਪਰ ਪਿਛਲਾ ਹਿੱਸਾ ਨਹੀਂ ਆਇਆ ਜਿੰਨਾ ਇਹ ਪਿਛਲਾ ਹਿੱਸਾ ਇਸ ਟਰੈਕਟਰ ਨੂੰ ਲੱਗਾ। ਟੌਪ ਦਾ ਹਿੱਸਾ ਜਿਹੜਾ ਟੌਪ ਮਾਡਲ ਚ ਆਉਂਦੇ ਆ। XM series ਆ ਜੀ, ਤੇਲ ਬ੍ਰੇਕਾਂ ਹਰ ਇੱਕ ਚੀਜ਼ ਕੰਪਨੀ ਦੀ ਫਿੱਟ ਗਾ। ਕੋਈ ਵੀ ਚੀਜ਼, ਕੋਈ ਕਲਿੱਪ ਵੀ ਲੱਗਾ ਉਹ ਵੀ ਕੰਪਨੀ ਦਾ ਫਿੱਟ ਗਾ। ਕੋਈ ਚਾਬੀ ਨਹੀਂ ਲੱਗੀ, ਕਿਤੋਂ ਰੰਗ ਨਹੀਂ ਹੋਇਆ। ਆ ਪੈਰਦਾਨਾਂ ਦੇ ਮਾੜਾ ਮਾੜਾ ਪੈਰਾਂ ਦਾ ਰੰਗ ਉਤਰਿਆ ਤਾਂ ਉਹੀ ਓਰੀਜਨਲ ਹੀ ਉਤਰਿਆ। ਕਲੱਚ ਦਾ ਟਰੈਕਟਰ ਹਲੇ ਕਲੱਚ ਨੂੰ ਚਾਬੀ ਨਹੀਂ ਲੱਗੀ, ਤੁਸੀਂ ਹਿਸਾਬ ਲਾ ਲਓ ਹਲੇ ਤੱਕ ਕਲੱਚ ਨਹੀਂ ਟਰੈਕਟਰ ਦਾ ਖੁੱਲਿਆ। 2020 ਮਾਡਲ ਆ, ਕੰਡੀਸ਼ਨ ਜਿਸ ਤਰ੍ਹਾਂ 25 ਮਾਡਲ ਜਿੰਨੀ ਤੁਸੀਂ ਭੁਲੇਖਾ ਖਾਓਗੇ, ਇੰਨਾ ਟਰੈਕਟਰ ਸਾਫ਼ ਆ। ਇੰਜਣ ਗੇਅਰ ਦਾ ਸੀਲਡ ਆ ਟਰੈਕਟਰ, ਕਿਤੋਂ ਚਾਬੀ ਲੱਗੀ ਹੋਵੇ ਤੇ ਆਪਾਂ ਦੇਣਦਾਰ ਹੋਵਾਂਗੇ। ਆਜੋ ਅੱਗੇ ਪੂਰੀ ਵੀਡੀਓ ਦੇਖੋ। ਟਰੈਕਟਰ ਦਾ ਰੇਟ ਆ ਜੀ 2,30,000 ਲੈਣ ਦੇਣ ਵਾਲਾ। ਵੀਰ ਉਹੀ ਫੋਨ ਕਰਿਓ ਜਿਨ੍ਹਾਂ ਨੇ ਬਾਈ ਇੰਟਰਸਟਿਡ ਆ ਜਿਹੜੇ ਭਰਾ, ਜਾਂ WhatsApp ਕਰ ਲਿਆ ਕਰੋ। ਆਪਾਂ ਸੇਮ ਟਾਈਮ ਤੇ ਦੋਨੇ ਪਾਰਟੀਆਂ ਫ੍ਰੀ ਨਹੀਂ ਹੋ ਸਕਦੇ। ਜਿਸ ਟਾਈਮ ਤੁਸੀਂ ਫ੍ਰੀ ਹੋ, ਸ਼ਾਇਦ ਮੈਂ ਅਗਲਾ ਬੰਦਾ ਉਸ ਟਾਈਮ ਫ੍ਰੀ ਨਾ ਹੋਵੇ। ਤੁਸੀਂ ਉਸ ਦਾ WhatsApp ਪਾ ਸਕਦੇ ਹੋ, ਮੈਸੇਜ ਆਪਦਾ ਬੋਲ ਕੇ ਪਾ ਦਿਓ। ਨਹੀਂ ਕਈ ਬੰਦੇ ਨੂੰ ਟਾਈਪ ਕਰਨਾ ਆਉਂਦਾ, ਚਲੋ ਅੱਜ ਕੱਲ੍ਹ ਸੌਖਾ ਕੰਮ ਆ, ਤੁਸੀਂ ਬੋਲ ਕੇ ਜਿਹੜਾ ਆਪਣਾ ਸੁਨੇਹਾ ਪਾਉਣਾ WhatsApp ਤੇ ਪਾ ਦਿਆ ਕਰੋ। ਸਭ ਤੋਂ ਸੌਖਾ ਜਰੀਆ, ਤੁਹਾਨੂੰ ਰਿਪਲਾਈ ਨਾਲ ਦੀ ਨਾਲ ਮਿਲੂਗਾ। ਆਹ ਦੇਖੋ ਇੰਜਣ ਦਾ ਨਟ ਅਗਲੇ। ਮੈਂ ਕਹਿੰਦਾ ਵੀ ਜੇ ਕੋਈ ਭਰਾ ਪਿਆਰ ਕਰਦਾ ਨਾ ਮੈਨੂੰ, ਵੀ ਜਿਹਨੂੰ ਆ ਮੇਰੇ ਤੇ ਇਤਬਾਰ ਆ, ਤੇ ਆਹ ਟਰੈਕਟਰ ਲੈ ਲਿਓ। ਜੇ ਮੇਰੇ ਬਾਈ ਜੀ ਤੁਸੀਂ ਅਸੀਸਾਂ ਦੇਵੋਗੇ ਮੈਨੂੰ। ਆ ਮਰਗਾੜ ਵੇਖ ਲਓ ਅੰਦਰੋਂ, ਜਿਸ ਤਰ੍ਹਾਂ ਅੱਜ ਨਵਾਂ ਕਢਾਇਆ ਹੁੰਦਾ ਟਰੈਕਟਰ ਉਸ ਤਰ੍ਹਾਂ ਮਰਗਾਟ ਆ। ਕਿਤੋਂ ਵੀ ਦੁਬਾਰੇ ਰੀਪੇਂਟ ਟਰੈਕਟਰ ਨਹੀਂ ਹੋਇਆ, ਕੋਈ ਵੀ ਚੀਜ਼ ਜਿਹੜੀ ਆ ਰੀਪੇਂਟ ਨਹੀਂ ਹੋਈ ਹੋਈ ਟਰੈਕਟਰ ਦੀ। ਪੈਰਦਾਨਾਂ ਦੇ ਰੰਗ ਉਤਰਿਆ ਉਤਰਿਆ ਹੀ ਉਤਰਿਆ ਵਾ। ਇੰਜਣ ਤੇ ਪੇਂਟ ਸਾਰਾ ਉਵੇਂ ਹੀ, ਕੰਪਨੀ ਫਿਟਿੰਗ, ਸੀਲਾਂ ਉਵੇਂ ਹੀ ਲੱਗੀਆਂ ਹਨਾ। ਟਰੈਕਟਰ ਛੋਟੇ ਜ਼ਿਮੀਂਦਾਰ ਵਾਸਤੇ ਬਾਈ ਜੀ ਤੋਹਫਾ ਵਾ, ਕਿਉਂ ਡੀਜ਼ਲ ਬਹੁਤ ਮਹਿੰਗੇ ਹੋ ਗਏ, ਡੀਜ਼ਲ ਖਰਚਾ ਇਸ ਟਰੈਕਟਰ ਦਾ। ਬਹੁਤ ਹੀ ਕਿਫਾਇਤੀ ਟਰੈਕਟਰ ਆ, ਇੱਕ ਚਾਰ ਸਿਲੰਡਰ ਆ, 585 ਵਾਲਾ ਇੰਜਣ ਹੈ ਇਸ ਟਰੈਕਟਰ ਦੇ ਵਿੱਚ। ਪਿਛਲਾ ਹਿੱਸਾ ਸਵਰਾਜ ਦਾ ਕਾਮਯਾਬ ਆ, ਇੰਜਣ 585 ਦਾ ਕਾਮਯਾਬ ਆ। ਕੰਪਨੀ ਨੇ ਟਰੈਕਟਰ ਥੋੜੇ ਪੀਸ ਬਣਾਏ ਸੀ ਪਰ ਕਾਮਯਾਬ ਬਹੁਤ ਆ। 843 XM Bengal ਦਾ ਨੰਬਰ ਆ, 2,30,000 ਕੀਮਤ ਆ ਜੀ, ਬੰਗਾਲ ਦਾ ਨੰਬਰ ਆ, 9814504323।